ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ADCP 2 ma'am Harkamal Kaur, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ ਅਤੇ ਸਾਡੇ ਇੱਕ ਵਾਰਦਾਤ ਹੁੰਦੀ ਆ 23 ਤਰੀਕ ਨੂੰ, ਇੱਕ ਬਾਈਕ ਚੋਰੀ ਹੁੰਦੀ ਆ ਗੁਰੂ ਨਾਨਕ ਹਸਪੀਟਲ ਦੇ ਵਿੱਚੋਂ। ਉਹਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ, ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ 125/24। ਪਰਚਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰਦੇ ਹਾਂ। ਸਾਡੇ ਕੋਲ ਇੱਕ ਦੋਸ਼ੀ ਅਸੀਂ ਐਪਰੀਹੈਂਡ ਕਰਦੇ ਹਾਂ, ਜਿਹਦਾ ਨਾਮ ਸ਼ਾਮ ਸਿੰਘ ਹੈਗਾ, ਲੰਗਰਵਾਲ ਡਾਕਖਾਨਾ ਰਹਿਣ ਵਾਲਾ। ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ SHO ਸਾਹਿਬ ਨੇ ਟੀਮਸ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ। ਉਹਦੇ ਵਿੱਚ ਅਸੀਂ ਚਾਰ ਵਹੀਕਲਸ ਹੋਰ ਰਿਕਵਰ ਕੀਤੇ, ਜਿਹਦੇ ਵਿੱਚ ਸਾਡੇ ਦੋ ਮੋਟਰਸਾਈਕਲ ਨੇ ਸਪਲੈਂਡਰ, ਇੱਕ ਸਕੂਟੀ ਹੈ ਤੇ ਇੱਕ ਸਾਡਾ ਜਿਹੜਾ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ। ਉਹਦੇ ਵਿੱਚ ਟੋਟਲ ਅਸੀਂ ਚਾਰ ਵਹੀਕਲਸ ਰਿਕਵਰ ਕੀਤੀਆਂ ਤੇ ਉਮੀਦ ਹੈ ਕਿ ਹੋਰ ਵੀ ਰਿਕਵਰੀ ਅਸੀਂ ਕਰਾਂਗੇ। ਥਾਣਾ ਇਹਦੇ ਖਿਲਾਫ ਪਹਿਲੋਂ ਵੀ ਇੱਕ ਪਰਚਾ ਦਰਜ ਹੈ ਸਿਟੀ ਗੁਰਦਾਸਪੁਰ ਦਾ 226/23, ਉਹ ਵੀ ਚੋਰੀ ਦਾ ਹੈਗਾ। ਉਹਦੇ ਵਿੱਚ ਵੀ ਵਹੀਕਲ ਚੋਰੀ ਹੋਏ ਸੀ ਤੇ ਇਹ ਬੈਕਗ੍ਰਾਉਂਡ ਇਹਦਾ ਹੁਣ ਹਿਸਟਰੀ ਅਸੀਂ ਜਾਣਾਂਗੇ, ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਇਹ ਚੋਰੀ ਕਰਕੇ ਅੱਗੇ ਸੇਲ ਕਰਦਾ ਸੀਗਾ ਮਾਈਟ ਬੀ। ਇਹਨਾਂ ਨੇ ਹਾਲੇ ਤਾਂ ਆਪਣੀ ਜਗ੍ਹਾ ਤੇ ਕਿਤੇ ਖੜ੍ਹੇ ਕੀਤੇ ਹੋਏ ਸੀਗੇ ਚੋਰੀ ਕਰਕੇ ਜੀ। ਇਹ ਬਾਕੀ ਤਫਤੀਸ਼ ਦਾ ਹਿੱਸਾ ਹੈ, ਜਿੱਦਾਂ ਜਿੱਦਾਂ ਕੋਈ ਕਲੂ ਆਊਗਾ ਤੁਹਾਨੂੰ ਅਸੀਂ ਦੱਸਾਂਗੇ। ਜਿੱਥੇ ਉਹਨਾਂ ਨੂੰ ਈਜ਼ੀ ਟਾਸਕ ਮਿਲ ਜਾਂਦਾ ਜਿੱਥੇ ਉੱਥੇ ਚੋਰੀ ਕਰਦਾ। ਜਿੱਦਾਂ ਹੁਣ ਪਾਰਕਿੰਗ ਹੈਗੀ ਹੈ, ਇੱਥੇ ਕਾਫੀ ਜ਼ਿਆਦਾ ਵਹੀਕਲਸ ਲੱਗੇ ਹੁੰਦੇ ਨੇ, ਬਟ ਫਿਰ ਵੀ ਸਾਡੀ ਪੁਲਿਸ ਜਿਹੜੀ ਥਾਣਾ ਮਜੀਠਾ ਰੋਡ ਦੀ ਪੁਲਿਸ ਹੈਗੀ ਆ, ਉਹ ਕਾਫੀ ਐਕਟਿਵ ਆ। ਇਹਨਾਂ ਨੇ ਇੱਕਦਮ ਹੀ ਸਡਨਲੀ ਰਿਐਕਟ ਕਰਦੇ ਹੋਏ ਦੋਸ਼ੀ ਨੂੰ ਵੀ ਫੜਿਆ, ਪਲੱਸ ਚਾਰ ਮੋਟਰਸਾਈਕਲ ਹੋਰ ਰਿਕਵਰ ਕੀਤੇ। ਇਹ ਤਫਤੀਸ਼ ਦਾ ਹਿੱਸਾ ਹੈ, ਜਿੱਦਾਂ ਤੁਹਾਨੂੰ ਕੋਈ ਡਿਸਕਲੋਜ਼ ਗੱਲ ਹੋਊਗੀ ਤੁਹਾਨੂੰ ਦੱਸਾਂਗੇ ਜ਼ਰੂਰ। ਇਹ ਕਹਿ ਰਿਹਾ ਕਿ 5-6 ਹਜ਼ਾਰ, 7000 ਦਾ ਵਿਕ ਜਾਂਦਾ ਮੋਟਰਸਾਈਕਲ ਦਾ, ਬਾਕੀ ਦੇਖ ਰਹੇ ਹਾਂ। ਬਿਲਕੁਲ ਜੀ, ਦੇਖਾਂਗੇ। ਇਹ ਹਾਲੇ ਤਾਂ ਇਹ ਇਹਨੇ ਆਪਣੀ ਕਸਟਡੀ ਦੇ ਵਿੱਚ ਰੱਖੇ ਹੋਏ ਸੀ, ਆਪਣੇ ਆਪਣੇ ਟਿਕਾਣਿਆਂ ਦੇ ਵਿੱਚ ਰੱਖੇ ਹੋਏ ਸੀਗੇ ਜੀ।
ਜੇ ਸਰ ਇਕੱਲਾ ਸੀ ਜਾਂ ਕਿ ਗਰੋਹ ਨਾਲ ਕੰਮ ਕਰਦਾ?
ਨਹੀਂ, ਇਹ ਇਕੱਲਾ ਹੀ ਸੀਗਾ।